ਸ਼੍ਰੋਮਣੀ ਅਕਾਲੀ ਦਲ ਦੇ ਇੱਕ ਉਮੀਦਵਾਰ ਨੇ ਟਿਕਟ ਵੀ ਵਾਪਸ ਕਰਤੀ ਜੀ ਤੇ ਪਾਰਟੀ ਵੀ ਛੱਡਤੀ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਪਾਰਟੀ ਛੱਡ ਦਿੱਤੀ ਹੈ, ਪੂਰੀ ਟੀਮ ਨੇ ਅਸਤੀਫਾ ਦੇ ਦਿੱਤਾ ਹੈ ਤੇ ਸਾਰੀ ਟੀਮ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਜੀ ਕਿ ਸਾਡੀ ਫਤਿਹ ਜੀ, ਸਾਡੀ ਬਾਂਹ ਹੀ ਨਹੀਂ ਫੜੀ ਪਾਰਟੀ। ਚੰਡੀਗੜ੍ਹ ਤੋਂ ਅਕਾਲੀ ਭਾਜਪਾ ਗੱਠਜੋੜ ਦੇ ਹਵਾਲੇ ਨਾਲ ਅੱਡ ਹੋਣ ਤੋਂ ਬਾਅਦ ਪਹਿਲੀ ਵਾਰ ਸੀ ਕਿ ਅਕਾਲੀ ਦਲ ਸਿੱਧਾ ਮੈਦਾਨ 'ਚ ਨਿਤਰਿਆ ਸੀ ਤੇ ਅਕਾਲੀ ਦਲ ਵੱਲੋਂ ਲਗਾਤਾਰ ਇੱਥੋਂ ਤਿੰਨ ਵਾਰ ਮੈਂਬਰ ਐਮਸੀ ਬਣੇ, ਮਤਲਬ ਮਿਊਨਿਸਪਲ ਕਮੇਟੀ ਦੇ ਮੈਂਬਰ ਬਣੇ। ਹਰਦੀਪ ਸਿੰਘ ਹੋਰਾਂ ਨੂੰ ਟਿਕਟ ਦਿੱਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ। ਇੱਥੋਂ ਪਾਰਟੀ ਦੀ ਬਾਗਡੋਰ ਹਰਦੀਪ ਸਿੰਘ ਬਟਰੇਲਾ ਹੋਰੀ ਸੰਭਾਲਦੇ ਸੀ। ਉਹਨਾਂ ਨੇ ਹੁਣ ਆਪਣੀ ਟਿਕਟ ਅਕਾਲੀ ਦਲ ਨੂੰ, ਜਿਹੜੇ ਐਮਸੀ ਸੀ ਲਗਾਤਾਰ ਤਿੰਨ ਵਾਰ ਦੇ, ਉਹਨਾਂ ਨੂੰ ਹੀ ਐਮਪੀ ਦੀ ਟਿਕਟ ਮਿਲੀ ਸੀ। ਉਹਨਾਂ ਨੇ ਆਪਣੀ ਉਹ ਟਿਕਟ ਵੀ ਪਾਰਟੀ ਨੂੰ ਵਾਪਸ ਕਰਤੀ ਤੇ ਪਾਰਟੀ ਵੀ ਛੱਡਤੀ। ਇੱਥੋਂ ਸਿੱਧੀ ਚੋਣ ਲੜ ਨਹੀਂ ਰਹੀ, congress ਦੇ ਉਮੀਦਵਾਰ ਚੋਣ ਲੜ ਰਹੇ ਨੇ, ਆਪ ਦਾ ਉਹਨਾਂ ਨੂੰ ਸਮਝੌਤਾ ਹੈ ਜਾਂ ਗੱਠਜੋੜ ਹੈ। ਸੋ ਇਸ ਸਥਿਤੀ ਦੇ ਵਿੱਚ ਉਧਰ ਨੂੰ ਜਾਣਾ ਹਰਦੀਪ ਲਈ ਮੁਸ਼ਕਲ ਹੋਏਗਾ, ਕਿਉਂਕਿ congress ਨਾਲ ਜਾਣ ਦਾ ਉਹਨਾਂ ਦਾ ਕਿਤੇ ਵੀ ਕਦੇ ਮਨ ਨਹੀਂ ਲੱਗਦਾ।